ਇੱਕ ਵਾਰ ਫਿਰ ਤੋਂ ਆਪਾਂ ਤੁਹਾਡੇ ਖਾਤਰ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਵੀਡੀਓ 'ਚ ਤੁਹਾਨੂੰ ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਡੇ ਏਰੀਆ 'ਚੋਂ, ਤੁਹਾਡੇ ਲਾਗੇ ਤਾਗੇ ਤੋਂ ਮਿਲ ਜਾਣਗੀਆਂ, ਵਧੀਆ ਰੇਟਾਂ 'ਚ ਆਪਾਂ ਲੈ ਕੇ ਪਹੁੰਚੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਲਾਜ਼ਮੀ ਨੋਟ ਕਰ ਲਓ। ਉੱਪਰ ਦੇਖੋ ਜੀ, ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਹੋਊਗਾ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ, ਮਕਾਨ ਹੈ, ਕੋਈ ਗੱਡੀ, ਬੁਲਟ, ਮੋਟਰਸਾਈਕਲ, ਕੁਝ ਵੀ ਹੈ ਜੀ, ਆਪਣੇ ਕੋਲੇ ਇੱਕ ਵੀਡੀਓ ਜਾਣਕਾਰੀ ਤੇ 10-12 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਜਿਹੜੀ ਪਹਿਲੀ ਗੱਡੀ ਆਪਣੇ ਕੋਲੇ ਪਹੁੰਚੀ ਆ, ਤੁਹਾਡੇ ਸਾਹਮਣੇ ਗੱਡੀ ਆ, ਫੋਟੋਆਂ ਚੈੱਕ ਕਰੋ ਪਹਿਲਾਂ ਤਾਂ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲ ਜੂਗੀ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਆਪਾਂ ਨੂੰ ਗੱਡੀ ਦਾ 2011 ਮਿਲੂਗਾ ਤੇ ਗੱਡੀ ਆ ਜੀ ਆ ਫਸਟ ਓਨਰ, AC heater working 'ਚ ਹੈ, ਪਾਵਰ ਸਟੀਅਰਿੰਗ ਹੈ ਜੀ ਤੇ ਦੋ ਵਿੰਡੋ ਫਰੰਟ ਵਾਲੀਆਂ ਪਾਵਰ ਨੇ ਤੇ ਪਾਸਿੰਗ 2025 ਤੱਕ ਹੈ। ਬੈਕ ਸਾਈਡ ਕੈਮਰਾ ਲੱਗਿਆ ਹੋਇਆ। ਰੇਟ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ 95,000 ਰੁਪਇਆ ਪਹੁੰਚੀ ਹੈ। ਗੱਡੀ ਹੈ ਜੀ ਇੰਡੀਕਾ ਵਿਸਟਾ, ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਗੱਡੀ ਦੀ ਕੰਡੀਸ਼ਨ ਵਧੀਆ, ਸਿਲਵਰ ਰੰਗ ਦੇ ਵਿੱਚ ਗੱਡੀ ਹੈ, punjab ਨੰਬਰ ਹੈ, ਟਾਇਰ ਟੱਪਾ ਵਧੀਆ ਪਿਆ, ਰੰਗ ਵੀ ਵਧੀਆ ਪਿਆ, ਕੋਈ ਆਪਾਂ ਨੂੰ ਡੈਂਟ ਜਾਂ ਕੋਈ ਐਕਸੀਡੈਂਟ ਆਪਾਂ ਨੂੰ ਨਹੀਂ ਮਿਲਣੀ। ਮਾੜੇ ਮੋਟੇ ਸਕ੍ਰੈਚ ਉਹ ਵੱਖਰੀ ਗੱਲ ਹੈ ਜੀ। ਜੇ ਆਪਾਂ ਅੰਦਰੋਂ ਗੱਲ ਕਰੀਏ, ਮਾਲਕ ਨੇ ਸਾਰਾ ਕੁਝ ਦੱਸਿਆ ਵੀ ਅੰਦਰੋਂ ਵੀ ਪੂਰੀ ਵਧੀਆ ਪਈ ਹੈ। ਗੱਡੀ ਖੜੀ ਹੈ ਧੂਰੀ ਏਰੀਏ 'ਚ, ਜਾ ਕੇ ਕਿਸੇ ਨੇ ਦੇਖਣੀ ਹੈ ਧੂਰੀ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਕਾਗਜ਼ ਪੱਤਰ ਚੈੱਕ ਕਰਨੇ ਹੈ, ਤੁਸੀਂ ਜਾ ਕੇ ਦੇਖ ਲਿਓ। ਜਿਹੜੇ ਮਾਲਕ ਨੇ 98147 33056 ਮਾਲਕ ਦਾ ਨੰਬਰ ਹੈ, ਗੱਲਬਾਤ ਆਪੇ ਕਰ ਲਿਓ। ਨੰਬਰ ਸੈਕਿੰਡ ਤੇ ਆਪਾਂ ਤੁਹਾਡੇ ਖਾਤਰ ਇੱਕ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਆਲਟੋ VXI K10 2014 model ਗੱਡੀ ਹੈ, ਫਸਟ ਓਨਰ ਹੈ, 80,000 ਕੁੱਲ ਚੱਲੀ ਹੋਈ ਹੈ ਤੇ ਜੈਨੂਅਨ ਚੱਲੀ ਹੋਈ ਹੈ। ਮਾਲਕ ਦਾ ਏਰੀਆ ਸੰਗਰੂਰ ਹੈ ਜੀ, ਜਾ ਕੇ ਕਿਸੇ ਨੇ ਦੇਖਣੀ ਹੈ ਸੰਗਰੂਰ ਜਾ ਕੇ ਦੇਖ ਸਕਦੇ ਹੋ। ਡਿਮਾਂਡ ਦੀ ਗੱਲ ਕਰੀਏ, ਮਾਲਕ ਵੱਲੋਂ ਆਪਣੇ ਕੋਲ 2,78,000 ਰੁਪਿਆ ਡਿਮਾਂਡ ਪਹੁੰਚੀ ਹੈ। 14 ਮਾਡਲ ਹੈ, ਉੱਚੇ ਮਾਡਲ ਦੀ ਗੱਡੀ ਹੈ। ਮਾਲਕ ਨੇ ਰੇਟ ਬਾਰੇ ਕਿਹਾ ਵੀ ਮੌਕੇ ਤੇ ਕਰ ਲਵਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਗੱਡੀ punjab ਨੰਬਰ ਹੈ, ਪੂਰੀ ਸੋਹਣੀ ਗੱਡੀ ਹੈ, ਟਾਇਰ ਟੱਪਾ ਵਧੀਆ ਹੈ, ਬਾਕੀ ਨੁਕਸ ਵੀ ਕੋਈ ਨਹੀਂ, ਚਲਾਉਣ 'ਚ ਵੀ ਕੋਈ ਨੁਕਸ ਨਹੀਂ ਤੇ ਨੰਬਰ ਪਲੇਟ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। punjab ਨੰਬਰ ਗੱਡੀ ਹੈ ਜੀ। ਇੰਜਣ ਗੇਅਰ ਬਹੁਤ ਵਧੀਆ ਹੈ, ਮੌਕੇ ਦਾ 1 ਰੁਪਿਆ ਗੱਡੀ ਭਾਲਦੀ ਨਹੀਂ, ਸਾਰਾ ਕੰਮ ਟੋਟਲ ਮਾਲਕ ਨੇ ਕਰਵਾ ਰੱਖਿਆ ਹੈ। ਤੇ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ, 14 ਮਾਡਲ ਹੈ। ਬਾਕੀ ਤੁਸੀਂ ਕੋਈ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਸਕਰੀਨ ਤੇ ਮੈਂ ਦੇ ਰੱਖਿਆ ਜੀ। ਨੰਬਰ ਹੈ 9768821000 ਪੂਰਾ। ਗੱਲਬਾਤ ਆਪੇ ਕਰ ਲਿਓ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ।
ਗੱਡੀ ਬਾਰੇ, ਕਾਗਜ਼ ਪੱਤਰਾਂ ਬਾਰੇ ਕੁਝ ਵੀ ਪੁੱਛਣਾ ਹੈ, ਪੁੱਛ ਲਿਓ। ਨੰਬਰ 3 ਤੇ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, i20 ਲੈ ਕੇ ਪਹੁੰਚੇ ਹਾਂ ਜੀ। 2010 ਮਾਡਲ ਗੱਡੀ ਹੈ, ਬੰਪਰ ਟੂ ਬੰਪਰ ਗੱਡੀ ਪੂਰੀ ਵਧੀਆ ਪਈ ਹੈ। ਮਾਲਕ ਨੇ ਕਿਹਾ ਬਹੁਤ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਰੰਗ ਵੀ ਗੱਡੀ ਦਾ ਪੂਰਾ ਵਧੀਆ ਪਿਆਗਾ। ਤੇ ਗੱਡੀ ਹੈ ਜੀ ਹਰਿਆਣਾ ਨੰਬਰ, HR number ਗੱਡੀ ਹੈ, HR 26 BA। ਤੇ ਕਿਸੇ ਨੇ ਜਾ ਕੇ ਦੇਖਣੀ ਹੈ, ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ ਤੇ ਵਧੀਆ ਗੱਡੀ ਹੈ ਜੀ। ਤੇ ਮਾਲਕ ਨੇ ਕਿਹਾ ਗੱਡੀ ਪੈਟਰੋਲ ਤੇ ਹੈ ਪਲੱਸ CNG ਤੇ ਹੈ। ਜੇ ਆਪਾਂ ਟਾਇਰ ਟੱਪੇ ਦੀ ਗੱਲ ਕਰੀਏ ਤਾਂ ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲਣਗੇ, ਬਿਲਕੁਲ ਫਰੈਸ਼ ਮਾਲਕ ਨੇ ਪਵਾਏ ਹੋਏ ਹੈ। ਰੇਟ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ 1,55,000 ਰੁਪਿਆ ਡਿਮਾਂਡ ਪਹੁੰਚੀ ਹੈ ਜੀ। ਬਾਕੀ ਮਾਲਕ ਨੇ ਆਖਿਆ ਵੀ ਘਾਟਾ ਵਾਧਾ ਮੌਕੇ ਤੇ ਕਰ ਲਵਾਂਗੇ, ਇੱਕ ਵਾਰੀ ਜਿਹੜੀ ਡਿਮਾਂਡ ਹੈ ਉਹ 1.55 ਹੈਗੀ। ਤੇ ਜਾ ਕੇ ਦੇਖ ਸਕਦੇ ਹੋ ਤੇ ਚਲਾ ਕੇ ਦੇਖ ਸਕਦੇ ਹੋ। ਕੋਈ ਗੱਲ ਕਰਨੀ ਹੈ ਮਾਲਕ ਨਾਲ ਤੁਸੀਂ ਆਪੇ ਗੱਲ ਕਰਕੇ ਦੇਖ ਲਿਓ। ਤੇ ਗੱਲਬਾਤ ਕਰਨ ਲਈ ਮਾਲਕ ਦਾ ਨੰਬਰ ਕਰੋ ਨੋਟ, 84378 16060। ਗੱਲਬਾਤ ਕਰਨੀ ਹੈ ਕੋਈ ਵੀ ਗੱਲਬਾਤ ਆਪੇ ਕਰ ਲਿਓ ਜੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ, ਕੱਲੀ ਕੱਲੀ ਆਪਾਂ ਗੱਲ ਕਰਾਂਗੇ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਮੈਨੂੰ ਜ਼ਰੂਰ ਦੱਸੋ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਕਮੈਂਟ ਕਰਦੇ ਰਿਹਾ ਕਰੋ ਜੀ। ਬਾਕੀ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ ਜੀ ਵੇਚਣ ਵਾਸਤੇ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ ਹਰੇ ਜਿਹੇ ਅੱਖਰਾਂ ਦੇ ਵਿੱਚ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਬੁਲਟ ਗੱਡੀ, ਮੋਟਰਸਾਈਕਲ, ਪਿਕਅਪ ਕੁਛ ਵੀ ਹੈ ਚਾਹੇ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਤੇ ਜਲਦੀ ਤੋਂ ਜਲਦੀ ਬਿਲਕੁਲ ਫਰੀ ਦੇ ਵਿੱਚ ਐਡ ਤੁਹਾਡੀ ਲੱਗ ਜਾਊਗੀ। ਆਪਣਾ ਕਮਿਸ਼ਨ ਖਰਚਾ ਵਰਚਾ ਵੀ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ ਜੀ ਤੇ ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਜਰੂਰ ਦੱਸਿਆ ਕਰੋ ਮੈਨੂੰ ਤੁਸੀਂ ਕਮੈਂਟ ਕਰਕੇ ਜੀ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ, ਪਿਆਰ ਦਿੰਦੇ ਹੋ ਬਹੁਤ ਸਾਰਾ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ ਨੀਚੇ ਇੱਕ ਲਾਈਕ ਦਾ ਬਟਨ ਮਿਲੂਗਾ, ਜਰੂਰ ਦੱਬ ਦਿਓ। ਤੇ ਨਵੀਂ ਵੀਡੀਓ ਹਰ ਰੋਜ਼ ਤੁਸੀਂ ਦੇਖਣਾ ਚਾਹੁੰਦੇ ਹੋ ਆਪਣੇ ਚੈਨਲ ਤੇ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ। ਉਹ ਜਿਹੜਾ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਜਰੂਰ ਤੁਸੀਂ ਦੱਬ ਦਿਓ, ਲਾਜ਼ਮੀ ਦੱਬ ਦਿਆ ਕਰੋ ਜੀ। ਤੇ ਭੇਜੋ ਜੀ ਆਪਣੇ ਕੋਲੇ ਕੋਈ ਵੇਚਣਾ ਚਾਹੁੰਦਾ ਕੁਝ ਵੀ। ਤੇ ਹੁਣ ਆਪਾਂ ਇੱਕ ਬੁਲਟ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਬੁਲਟ ਹੈ ਜੀ ਬਠਿੰਡਾ ਨੰਬਰ ਤੇ ਇਹਨਾਂ ਨੇ ਵੇਚਣਾ ਹੈ, ਬਿਲਕੁਲ ਨਵਾਂ ਜੀ, ਫਰੈਸ਼। ਤੇ ਮਾਡਲ ਦੀ ਗੱਲ ਕਰੀਏ 2017 ਦਾ, ਫਸਟ ਓਨਰ ਹੈ, ਇੱਕ ਹੱਥ ਚੱਲਿਆ ਹੋਇਆਗਾ।
ਤੇ ਸਾਰਾ ਕੁਝ ਵਧੀਆ ਜੀ, ਜੋ ਵੀ ਮਤਲਬ ਕਿ ਅਸੈਸਰੀ ਨਾਲ ਹੁੰਦੀ ਹੈ, ਜਿਵੇਂ ਦੋ ਚਾਬੀਆਂ ਹੁੰਦੀਆਂ ਤੇ ਸਾਰਾ ਕੁਝ ਨਾਲ ਮਿਲ ਜੂਗਾ ਜੀ। ਸਾਰਾ ਕੁਝ ਨਾਲ ਹੈਗਾ ਇਹਨਾਂ ਕੋਲੇ ਜਿੰਨੀ ਅਸੈਸਰੀ ਹੁੰਦੀ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲ 1,75,000 ਰੁਪਏ ਡਿਮਾਂਡ ਪਹੁੰਚੀ ਹੈ, ਲੈਸ ਬੈਸ ਹੋ ਜੂਗਾ। ਬੋਲਟ 350 ਸਟੈਂਡਰਡ, ਚੱਲਿਆ ਹੋਇਆ ਕੁੱਲ 14,343 ਕਿਲੋਮੀਟਰ ਤੇ ਕੰਡੀਸ਼ਨ ਆਲ ਓਕੇ ਹੈ। ਬੋਲਟ ਬਹੁਤ ਸਾਫ਼ ਹੈ ਜੀ, ਸਾਫ਼ ਤਾਂ ਕੀ ਹੈ, ਬਿਲਕੁਲ ਨਵਾਂ ਹੀ ਹੈ ਜੀ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ 75029 52222। ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰ ਲਿਓ, ਬਾਕੀ ਆਰਸੀ ਉਰਸੀ ਸਾਰਾ ਕੁਝ ਇਹਨਾਂ ਕੋਲੇ ਹੈਗਾ ਗਾ। ਤੇ ਇੱਕ ਆਪਾਂ ਤੁਹਾਡੇ ਖਾਤਰ ਹੁਣ ਜੈਨ ਗੱਡੀ ਲੈ ਕੇ ਪਹੁੰਚੇ ਹਾਂ ਜੀ। ਜੈਨ ਗੱਡੀ ਹੈ, ਬਿਲਕੁਲ ਨਵੇਂ ਟਾਇਰਾਂ 'ਚ ਹੈ, ਏਸੀ ਹੀਟਰ ਵਰਕਿੰਗ 'ਚ ਹੈ। ਰੇਟ ਦੀ ਗੱਲ ਕਰੀਏ, ਰੇਟ ਨਹੀਂ ਡਿਮਾਂਡ ਹੈ ਜੀ 58,000 ਇੱਕ ਵਾਰੀ, ਬਾਕੀ ਮੌਕੇ ਤੇ ਹੋ ਜਾਊਗਾ। ਤੇ ਗੱਡੀ ਖੜੀ ਹੈ ਮੋਗੇ ਏਰੀਆ 'ਚ, ਕਿਸੇ ਨੂੰ ਪਸੰਦ ਆਉਂਦੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਮੋਗੇ ਜਾ ਕੇ ਦੇਖ ਲਿਓ। ਏਸੀ ਹੀਟਰ ਵਰਕਿੰਗ 'ਚ ਹੈ, ਸਾਰੀ ਮਤਲਬ ਕਿ ਜਿੰਨੇ ਫੰਕਸ਼ਨ ਵਗੈਰਾ ਹੁੰਦੇ ਆ, ਜੋ ਕੁਝ ਵੀ ਹੁੰਦਾ, ਸਾਰੀ ਸਰਵਿਸ ਵਗੈਰਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ, ਸਾਰਾ ਕੰਮ ਹੋਇਆਗਾ ਟੋਟਲੀ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਤੇ ਚਲਾ ਕੇ ਦੇਖਣੀ ਕਿਸੇ ਨੇ ਮੋਗੇ ਜਾ ਕੇ ਦੇਖ ਲਿਓ। ਤੇ ਨੰਬਰ ਬਾਈ ਦਾ 76960 ਤੇ 13128, ਗੱਲਬਾਤ ਆਪੇ ਕਰ ਲਿਓ। ਤੇ ਹੁਣ ਤੁਸੀਂ ਚੈੱਕ ਕਰੋ ਹੀਰੋ ਪੈਸ਼ਨ ਪ੍ਰੋ 2015 ਮਾਡਲ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ, ਏਰੀਆ ਮਾਲਕ ਦਾ ਅੰਮ੍ਰਿਤਸਰ, 46,000 ਰੁਪਿਆ ਡਿਮਾਂਡ ਹੈ, ਕੰਡੀਸ਼ਨ ਆਲ ਓਕੇ ਹੈ, ਬਿਲਕੁਲ ਨਵਾਂ ਜੀ। ਜਾ ਕੇ ਦੇਖਣਾ ਜਾ ਕੇ ਦੇਖੋ, ਚਲਾ ਕੇ ਦੇਖਣਾ ਚਲਾ ਕੇ ਦੇਖੋ। punjab ਨੰਬਰ ਹੈ, ਬਿਲਕੁਲ ਫਰੈਸ਼, ਬਿਲਕੁਲ ਨਵਾਂ ਜੀ ਤੇ ਚੱਲਿਆ ਵੀ ਬਹੁਤ ਹੀ ਘੱਟ ਹੋਇਆਗਾ। ਤੇ ਨੰਬਰ ਬਾਈ ਦਾ 81463 80950, ਗੱਲਬਾਤ ਕਰਨੀ ਹੈ ਆਪੇ ਕਰ ਲਿਓ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਜੀ। ਕਿਸੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਘਰ ਮਕਾਨ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਐਡ ਲਗਵਾ ਸਕਦੇ ਹੋ ਬਿਲਕੁਲ ਫ੍ਰੀ 'ਚ। ਆਪਣਾ ਨੰਬਰ ਸਾਰੇ ਨੋਟ ਕਰ ਲਓ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ ਜੀ। ਬਾਕੀ ਜਲਦੀ ਮਿਲਦੇ ਆ ਜੀ ਤੇ ਅਗਲੀ ਵੀਡੀਓ 'ਚ। ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਆ ਦੱਸੋ ਮੈਨੂੰ।